ਟਰ ਸਰਕਾਰ ਲੋਕਾਂ ਦੀ ਜਾਨ ਨਾਲ ਖੇਡਦੀ ਪਈ ਹੈ। ਉਹ ਭਾਈ ਤੁਸੀਂ ਟੈਕਸ ਲੈਨੇ ਹੋ, ਲੋਕਾਂ ਦਾ ਟੈਕਸ ਲੈਨੇ ਹੋ, ਮੰਨਿਆ ਦਾ ਟੈਕਸ ਲੈਨੇ ਹੋ ਪਰ ਲੋਕਾਂ ਦੀ ਜਾਨ ਦਾ ਸੇਫ ਕਰ ਦਿਓ। ਮੈ ਸਮਝ ਨਹੀਂ ਆਉਂਦਾ ਜਿਹੜੇ ਉਹਦੇ ਬੀਜੇਪੀ ਦੇ ਲੋਕਲ ਲੀਡਰ ਨੇ ਉਹ ਇਹ ਇਹ ਮੁੱਦਾ ਲੈ ਕੇ ਆਪਣੇ ਆਪਣੇ ਪਾਰਟੀ ਦੇ ਵੱਡੇ ਲੀਡਰਾਂ ਕੋਲ ਕਿਉਂ ਨਹੀਂ ਜਾਂਦੇ। ਅੰਮ੍ਰਿਤਸਰ, ਜਲੰਧਰ, ਜਾ ਲੁਧਿਆਣਾ ਤੋਂ ਅੰਬਾਲਾ, ਦਿੱਲੀ ਜਾ ਰਹੇ ਹੋ ਤਾਂ ਹੋ ਜਾਓ ਸਾਵਧਾਨ ਕਿਉਂਕਿ ਕਰੋੜਾ ਰੁਪਏ ਦਾ ਟੋਲ ਟੈਕਸ ਇਕੱਠਾ ਕਰਨ ਦੇ ਬਾਵਜੂਦ ਨੈਸ਼ਨਲ ਹਾਈਵੇ ਨੰਬਰ 44 ਤੇ ਖੰਨਾ ਸਮਰਾਲਾ ਚੌਂਕ ਦੇ ਹਾਈਵੇ ਦੇ ਉੱਪਰਲੇ ਪਾਸੇ ਕਰੀਬ 3 ਫੁੱਟ ਡੂੰਘਾ ਟੋਆ ਪੈ ਗਿਆ ਹੈ ਜੋ ਕਿ ਰਾਹਗੀਰਾਂ ਲਈ ਮੁਸੀਬਤ ਬਣ ਸਕਦਾ ਹੈ ਅਤੇ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ ਮੌਕੇ ਤੇ ਰਾਜਾਂ ਦੇ ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਦਾ ਵਾਹਨ ਇੱਕਦਮ ਹੀ ਖੱਡੇ ਦੇ ਵਿੱਚ ਜਾ ਵਜਿਆ ਜਿਸ ਨਾਲ ਉਹ ਅਨਬੈਲੈਂਸ ਹੋ ਗਏ ਪਰ ਕੋਈ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਇਸ ਮੌਕੇ ਰਾਹਗੀਰਾਂ ਨੇ ਇੱਕ ਨੇਕ ਉਪਰਾਲਾ ਕਰਦਿਆਂ ਮੌਕੇ ਤੇ ਇੱਕ ਬੋਰੀ ਕਬਾੜ ਦੀ ਉਸ ਖੱਡੇ ਵਿੱਚ ਰੱਖ ਦਿੱਤੀ ਤਾਂ ਜੋ ਹੋਰ ਵਾਹਨ ਚਾਲਕਾ ਦਾ ਨੁਕਸਾਨ ਨਾ ਹੋ ਸਕੇ ਉਹਨਾਂ ਨੈਸ਼ਨਲ ਹਾਈਵੇ ਤੋਂ ਮੰਗ ਕੀਤੀ ਕੀ ਇਸ ਤੋਂ ਇਹਨੂੰ ਤੁਰੰਤ ਭਰਿਆ ਜਾਵੇ ਤਾਂ ਜੋ ਕੋਈ ਵੀ ਵੱਡਾ ਹਾਸਾ ਨਾ ਹੋ ਸਕੇ ਸਰ ਇਹ ਚੀਜ਼ ਨੂੰ ਅਸੀਂ ਇੱਦਾਂ ਦੇਖਦੇ ਆ ਸਭ ਤੋਂ ਵੱਡੀ ਗੱਲ ਸੈਂਟਰ ਸਰਕਾਰ ਦੀ ناکਾਮੀ ਇਹ ਬਹੁਤ ਵੱਡੀ ਨੈਸ਼ਨਲ ਹਾਈਵੇ ਜਿਹੜਾ ਦਿੱਲੀ ਨੂੰ ਜਾਂਦਾ ਰਾਹ ਮੈਂ ਇਹ ਇਹ ਗੱਲ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਕਿ ਸੈਂਟਰ ਸਰਕਾਰ ਲੋਕਾਂ ਦੀ ਜਾਨ ਨਾਲ ਖੇਡਦੀ ਪਈ ਆ ਇਹ ਅਨੇ ਨੇ ਲੱਖਾਂ ਦਾ ਅੰਨਾ ਨਾ ਟੈਕਸ ਲੈਂਦੇ ਨੇ ਓ ਭਾਈ ਤੁਸੀਂ ਟੈਕਸ ਲੈਨੇ ਹੋ ਲੋਕਾਂ ਦਾ ਟੈਕਸ ਲੈਨੇ ਹੋ ਮੰਨਿਆਂ ਦਾ ਟੈਕਸ ਲੈਨੇ ਹੋ ਪਰ ਲੋਕਾਂ ਦੀ ਜਾਨ ਤਾਂ ਸੇਫ ਕਰ ਦਿਓ ਤੁਸੀਂ ਹਾਲ ਦੇਖੋ ਟੋਏ ਦਾ ਕੀ ਹਾਲ ਹੈ ਪੁਲ ਦੇ ਉੱਤੇ ਇੰਨਾ ਵੱਡਾ ਟੋਆ ਇਹ ਨਹੀਂ ਪਤਾ ਵੀ ਓਰੇ 5 ਮਿੰਟਾਂ ਬਾਅਦ 10 ਮਿੰਟਾਂ ਬਾਅਦ ਓਰੇ ਕੀ ਹੋ ਜਵੇ ਅੰਨੀ ਵੱਡੀ ਨਾਕਾਮੀ ਹੈ ਜੀ ਇਹ ਸੈਂਟਰ ਸਰਕਾਰ ਦੀ ਰੱਬ ਦਾ ਅਸਰ ਸ਼ੁਕਰ ਕਰੋ ਜਿਹੜੀ ਓਰੇ ਗੱਡੀ اٹਕੀ ਸੀ ਵੀ ਓਨੇ ਦੇ ਨਾਲ ਪਨੀ ਕੋਈ ਦਿੱਤਾਂਤਾ ਮਰੇ ਆ ਗਿਆ ਵੀ ਓਹਨਾਂ ਦੇ ਨਾਲ ਚਲੋ ਰੱਬ ਦਾ ਸ਼ੁਕਰ ਹੈ ਜੀ ਕੋਈ ਪਹਾਣਾ ਐਸਾ ਨਹੀਂ ਵਾਪਰੇ ਆ ਪਰ ਸੈਂਟਰ ਸਰਕਾਰ ਨੂੰ ਲੋੜ ਹੈ ਇਸ ਕੰਮ ਦੇ ਉੱਤੇ ਧਿਆਨ ਦੇਣ ਦੀ ਮੈ ਸਮਝ ਨਹੀਂ ਆਉਂਦਾ ਜਿਹੜੇ ਉਰੇ ਦੇ ਬੀਜੇਪੀ ਦੇ ਲੋਕਲ ਲੀਡਰ ਨੇ ਉਹ ਇਹ ਮੁੱਦਾ ਲੈ ਕੇ ਆਪਣੇ ਪਾਰਟੀ ਦੇ ਵੱਡੇ ਲੀਡਰਾਂ ਕੋਲ ਕਿਉਂ ਨਹੀਂ ਜਾਂਦੇ ਕਿਉਂ ਗੱਲਾਂ ਕਰਦੇ ਨੇ ਇਹ ਮੈਨੂੰ ਸਮਝ ਹੀ ਨਹੀਂ ਆਉਂਦੀ ਇਹਨਾਂ ਦੀ ਗੱਲ ਭਾਈ ਤੁਸੀਂ ਆਪਣਾ ਖੰਨੇ ਸ਼ਹਿਰ ਦੇ ਲੋਕਾਂ ਦਾ ਭਲਾ ਮੰਗ ਲਓ ਨੈਸ਼ਨਲ ਹਾਈਵੇ ਹੈ ਇਹ ਦਿੱਲੀ ਨੂੰ ਜਾਂਦਾ ਰਾ ਪੂਰੇ ਤੁਸੀਂ ਆਪਣਾ ਕੋਈ ਘਾਟੇ ਵਾਲਾ ਸੌਦਾ ਨਾ ਪੈਦਾ ਹੋ ਜਵੇ ਵੱਧ ਤੋਂ ਵੱਧ ਇਸ ਮੁੱਦੇ ਉੱਤੇ ਧਿਆਨ ਦੇਣ ਦੀ ਲੋੜ ਹੈ ਇਹ ਤਾਂ ਜੀ ਬੱਸ ਦੇਖੋ ਸੈਂਟਰ ਸਰਕਾਰ ਦੀ ਨਲਕੀ ਆ ਇਹ ਮੇਨ ਹਾਈਵੇ ਹੋਵੇ ਇੰਨੇ ਟੋਲ ਟੈਕਸ ਹੋਣ ਇੰਨਾ ਕੁਝ ਹੋਵੇ ਇੰਨੇ ਲੋਕ ਪੈਸੇ ਭਰਦੇ ਹੁਣ ਤਾਂ ਵੀ ਇੰਨਾ ਮਾੜਾ ਹਾਲ ਦੇਖੋ ਹੱਦ ਹੋ ਗਈ ਹੈ ਤਾਂ ਜੀ ਪਹਿਲਾਂ ਵੀ ਦੇਖੋ ਟੋਏ ਪਏ ਹੋਏ ਨੇ ਉਹ ਵੀ ਇਹਨਾਂ ਨੇ ਐਵੇਂ ਟੈਂਪਰੇਰੀ ਲਾ ਕੇ ਉੱਪਰ ਮੜਾ ਗੋ ਕਰਕੇ ਭਰੇ ਹੋਏ ਨੇ ਠੀਕ ਹੈ ਇਹਦਾ ਵੀ ਇਹੀ ਹਾਲ ਆ ਵਿੱਚ ਪਤਾ ਨਹੀਂ ਕਿੰਨਾ ਕੋਈ ਥੈਲੇ ਥੋਲੇ ਕੀ ਰੱਖਿਆ ਹੋਇਆ ਰੱਬ ਜਾਣਦਾ ਜਾਂ ਇਹਨਾਂ ਨੂੰ ਪਤਾ ਠੀਕ ਹੈ ਉਹ ਹੁਣ ਦੇ ਇਹ ਦੇਖੋ ਵੀ ਜੇ ਕੋਈ ਇੱਥੋਂ ਗੱਡੀ ਜਾਂ ਭਾਰੀ ਟਰੱਕ ਜਿਵੇਂ ਆਪਣੇ ਸਾਡੇ ਪਹਿਲਾਂ ਖੰਨੇ ਇੱਥੇ ਇੱਕ ਉਹ ਜਿਗਾ ਟੈਂਕਰ ਇਹ ਪਲਟ ਗਿਆ ਦੀਗਾ ਉਹ ਤੇਲ ਦਾ ਭਰਿਆ ਹੋਇਆ ਸ਼ਾਇਦ ਥੋੜੇ ਜਿਆਦਾ ਹੋਵੇ ਠੀਕ ਹੈ ਅੱਗ ਲੱਗੀ ਸੀਗੀ ਬਹੁਤ ਉਹ ਜਾਂ ਜੇ ਕੋਈ ਮਤਲਬ ਭਾਰੀ ਇਹ ਜਾਂ ਹਾਸਾ ਹੋ ਗਿਆ ਥੱਲੇ ਦੇਖੋ ਘਰ ਨੇ ਦੁਕਾਨਾਂ ਨੇ ਲੋਕ ਜਾ ਰਹੇ ਨੇ ਕਿੰਨਾ ਵੱਡਾ ਮਤਲਬ ਉਹ ਹੋ ਜਾ ਹਾਸਾ ਹੋ ਜਾ ਗੱਡੀ ਪਲਟ ਸਕਦੀ ਹੈ ਜੀ ਜਦੋਂ ਗੱਡੀ ਦਾ ਇਧਰ ਨੂੰ ਵਜਨ ਪੈਣਾ ਗੱਡੀ ਨੇ ਪਲਟ ਜਾਣਾ ਪਲਟ ਕੇ ਥੱਲੇ ਜਾਊਗੀ ਸਿੱਧੀ ਥੱਲੇ ਥੱਲੇ ਗਿਰੂਗੀ ਜਾ ਕੇ ਜਿੰਨੇ ਲੋਕ ਨੇ ਸਾਰਿਆਂ ਦੇ ਉੱਪਰ ਗਿਰੂ ਕੋਈ ਨਾ ਕੋਈ ਹਾਸਾ ਹੋ ਜਾਊਗਾ ਬੜਾ ਇਤਾ ਚਾਹੀਦਾ ਦੇਖੋ ਜੀ ਸੈਂਟਰ ਸਰਕਾਰ ਨੂੰ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ ਠੀਕ ਹੈ ਇਹਦਾ ਸਾਇਨਰ ਦਾ ਆਪਣਾ ਟੋਇਆਂ ਦਾ ਪੱਕਾ ਹੀ ਹੱਲ ਕਰਿਆ ਜਾਵੇ ਕੋਈ ਜਾਂ ਇਹਨੂੰ ਦੁਬਾਰਾ ਬਣਾਉਣ ਜੋ ਵੀ ਕਰਨਾ ਹੈ ਇਹ ਕਰਨ ਇਹਦਾ ਹੱਲ ਕਰਨਾ